ਮੇਰੇ ਕੋ ਅਣਪਛਾਤਾ ਬੰਦਾ ਆਇਆ ਏ ਸਾਈਕਲ ਲੈ ਕੇ ਗਿਆ ਸਾਈਕਲ ਉਹਨੇ ਪਸੰਦ ਕੀਤਾ ਲਿਆ ਤੇ ਸਾਈਕਲ ਅਸੀਂ ਫਿਟਿੰਗ ਕਰਵਾਤਾ ਫਿਟਿੰਗ ਕਰਵਾ ਕੇ ਤੇ ਉਹਨੂੰ ਜਿੰਨੀ ਆਰੀ ਕੋ ਨਾ ਕਿ ਭਾਈ ਆਜੋ ਬਿੱਲ ਕਟਵਾ ਲਓ ਤੇ ਉਹ ਭਾਈ ਕਾਨੂੰ ਫੋਨ ਲਗਾਉਂਦਾ ਇਹਦੇ ਸਾਈਡ ਤੇ ਹੋ ਜਾਂਦੇ ਤੇ ਅਈ ਉਹਨੂੰ ਘੱਟੋ ਘੱਟ ਨਹੀਂ ਤੇ 7-8 ਦੀ ਮਹਿ ਗਿਆ ਮੈਂ ਕਿਹਾ ਭਾਈ ਬਿੱਲ ਕਟਾ ਲਓ ਕਿ ਮੈਂ ਇਕੱਲਾ ਹੀ ਦੁਕਾਨ ਤੇ ਮੈਨੂੰ ਐ ਕਿਤੇ ਹੋਰ ਕਸਟਮਰ ਨਾ ਆਏ ਤੇ ਮੈਂ ਉਹ ਦੂਜੇ ਪਾਸੇ ਚੱਲ ਜਾਵਾਂ ਬਿਲਕੁਲ ਤੇ ਮੈਂ ਉਹਨੂੰ ਕਿੰਨੀ ਵਾਰ ਹੀ ਗਿਆ ਉਹ ਜਦੋਂ ਬਿੱਲ ਵੱਲੋਂ ਕਹਿਣਾ ਉਹਨੇ ਸਾਈਡ ਦੇ ਹੋ ਕੇ ਕੰਨ ਨੂੰ ਫੋਨ ਲਗਾ ਲੈਣਾ ਤੇ ਜਦੋਂ ਸਾਈਕਲ ਫਿਟਿੰਗ ਹੋ ਗਿਆ ਉਧਰੋਂ ਮੇਰੇ ਕੋ ਗਾਹ ਆ ਕੇ ਦੋਗ ਤੇ ਮੈਂ ਉਧਰਲੀ ਸਾਈਡ ਮੈਨੂੰ ਕਹਿੰਦਾ ਭਾਜੀ ਆਜੋ ਗੱਡੀ 'ਚ ਸੈਕਲ ਖਵਾ ਦੋ ਤੇ ਮੈਂ ਬੰਦੇ ਨੂੰ ਕਿਹਾ ਮੈਂ ਗੱਡੀ 'ਚ ਸੈਕਲ ਖਵਾ ਕੇ ਤੇ ਆਜੋ ਮੈਂ ਨਾਲ ਹੋ ਕੇ ਗਾਹ ਛੱਡ ਕੇ ਤੇ ਮੈਂ ਨਾਲ ਹੋ ਕੇ ਸੈਕਲ ਖਵਾਇਆ ਤੇ ਮੈਂ ਉਹਨੂੰ ਕਿਹਾ ਮੈਂ ਭਾਈ ਬਿੱਲ ਕਟਾ ਲਓ ਮੇਰੇ ਕੋਲ ਅੰਦਰ ਕਸਟਮਰ ਹੀ ਤੇ ਮੈਨੂੰ ਆਣ ਕੇ ਨਾ ਉਹਨੇ ਪੇਟੀਮ ਕੀਤੀ ਕਿ ਆ ਭਾਈ ਹੋ ਗਈ ਏ ਤੇ ਪੇਡਿਅਮ ਕਰਕੇ ਉਹਦੇ ਨਾਲੇ ਮੈਂ ਜਦੋਂ ਚੈੱਕ ਕੀਤਾ ਪੇਡਿਅਮ ਆਈ ਨਹੀਂ ਤੇ ਮੈਂ ਉਹਦੇ ਮਗਰ ਉਹਨੂੰਵਾਜਾ ਮਾਰੀਆ ਮੈਂ ਭਾਈ ਭਾਈ ਗੱਲ ਸੁਣੋ ਉਹਨੇ ਗੱਡੀ ਲਾ ਕੇ ਆ ਤੇ ਗੱਡੀ ਦੌੜਾਈ ਪਤਾ ਨਹੀਂ ਲੱਗਣ ਦੇ ਤੱਕ ਕਿੱਧਰ ਲੈ ਪਸੇ ਗਿਆ ਏ ਮੇਰੇ ਕੋ ਮੇਰੇ ਕੋ ਗਾਹ ਹੀ ਗਾਹ ਆਪਣਾ ਮੋਟਰਸਾਈਕਲ ਨਾਲ ਲੈ ਕੇ ਤੇ ਮੇਰੇ ਕੋ ਉਸ ਵੇਲੇ ਮੈਂ ਦੁਕਾਨ ਤੇ ਇਕੱਲਾ ਹੀ ਤੇ ਗਾਧ ਮੇਰੇ ਨਾਲ ਗਿਆ ਮੋਟਰਸਾਈਕਲ ਲੈ ਕੇ ਤੇ ਕਿਉਂਕਿ ਮੇਰਾ ਤੇ ਉਹਦਾ ਫਰਕ ਪਿਆ 2 ਮਿੰਟ ਦਾ 2 ਮਿੰਟ ਵਿੱਚ ਉਹ ਜਾ ਚੌਂਗ ਤੋਂ ਕੇਸ ਸਾਈਡ ਤੇ ਗਿਆ ਸਾਨੂੰ ਪਤਾ ਨਹੀਂ ਲੱਗਿਆ ਕਿੰਨੇ ਦਾ ਸਾਈਕਲ ਸਾਈਕਲ ਹੈਗਾ ਜੀ 14.5 ਹਜ਼ਾਰ ਦਾ ਮੰਗ ਆਈ ਆਈ ਕਿ ਬੰਦਾ ਫੜੋਏ ਤੇ ਸਾਨੂੰ ਸਾਡੇ ਸਾਈਕਲ ਦੇ ਪੈਸੇ ਮਿਲ ਜਨ ਤਾਂ ਬਾਕੀ ਦੁਕਾਨਦਾਰ ਵੀ ਥੋੜੇ ਸਤਾਰ ਕਰਿਓ ਕਿ ਇਹੋ ਜਿਹੇ ਬੰਦੇ ਰਸ਼ ਦਾ ਹੀ ਜ਼ਿਆਦਾ ਚੁੱਕਦੇ ਆ ਕਿਉਂਕਿ ਮਿਹਨਤ ਦੀ ਕਮਾਈ ਆ ਇਦਾਂ ਚੱਲ ਜਾ ਕੋਈ ਫਾਇਦਾ ਨਹੀਂ ਹੈਗਾ ਜੀ ਮਿਹਨਤ ਦਾ ਰੁਪਈਆ ਵੀ ਬੜਾ ਹੁੰਦਾ